1 ਸਤੰਬਰ ਨੂੰ ਇੱਥੋਂ ਪਿਛਲੇ 2023 ਦੇ ਵਿੱਚ ਗਈ ਆ, 2 ਤਰੀਕ ਨੂੰ ਉੱਥੇ ਪਹੁੰਚੀ ਆ। ਅਸੀਂ ਤੇ ਉਹੀ ਬੱਚਿਆਂ ਬਾਰੇ ਸੋਚੀਦਾ ਵੀ ਚਲੋ ਬੱਚੇ ਗਾਂਹ ਵਧਣ ਜਾਂ ਕਿੱਦਾਂ ਕਰਨ। ਪੈਸੇ ਪੈਸੇ ਚੱਕ ਚੁੱਕ ਚੁਕਾ ਕੇ ਘੱਲੇ ਆ ਤੇ ਉਹ ਕੰਮ ਮਿਲਿਆ ਨਹੀਂ ਪਹਿਲੋਂ 8-9 ਮਹੀਨੇ। ਜੇ ਹੁਣ ਕੰਮ ਮਿਲਿਆ ਤੇ ਬਹੁਤ ਦੂਰ, ਥੋੜ੍ਹਾ ਜਿਹਾ ਦੂਰ ਜਾ ਕੇ ਤੇ ਰੋਜ਼ ਹੀ ਕੰਮ ਤੋਂ ਆਉਂਦੇ ਜਾਂਦੇ ਸੀ ਬੱਚੇ ਹੋਰ ਵੀ ਨਾਲ ਦੋ ਤਿੰਨ। ਤੇ ਇਹਨਾਂ ਦਾ ਹੁਣ ਕੋਈ ਪਤਾ ਨਹੀਂ ਕੀ ਹੋਇਆ ਕੀ ਨਹੀਂ, ਐਕਸੀਡੈਂਟ ਹੀ ਹੋਇਆ, ਅਸੀਂ ਕਿਹੜਾ ਉੱਥੇ ਵੇਖਿਆ। ਬਾਕੀ ਹੁਣ ਮਹਾਰਾਜ ਨੂੰ ਜੋ ਮਨਜ਼ੂਰ ਆ, ਹੁਣ ਕੀ ਕਰ ਸਕਦੇ ਆ ਅਸੀਂ, ਜਿੱਦਾਂ ਵੀ ਆ। ਤੇ
ਡੈੱਡ ਬੋਡੀ ਦੇ ਲਿਆਉਣ ਦੇ ਵਿੱਚ ਆਪਦੀ ਕੁਝ ਕਿਸੇ ਨੇ ਮਦਦ ਕੀਤੀ ਸੀ?
ਨਹੀਂ, ਕੋਈ ਮਦਦ ਨਹੀਂ। ਸਾਡਾ ਜੋ ਵੀ ਉਹਨਾਂ ਨੇ ਉੱਥੇ ਕੀਤਾ ਵਾ ਜਾਂ ਉਹਨਾਂ ਨੇ, ਅਸੀਂ ਤਾਂ ਇੱਥੋਂ ਸਾਨੂੰ ਪਤਾ ਹੀ ਨਹੀਂ ਕੀ ਉੱਥੇ ਹੋਇਆ ਕੀ ਨਹੀਂ ਹੋਇਆ। ਸਾਡੀ ਇੰਨਾ ਉੱਪਰ ਵਾਲੀ ਦੀ ਕਿਰਪਾ ਨਾਲ ਚਲੋ ਡੈੱਡ ਬੋਡੀ ਸਾਡੇ ਕੋਲ ਆ ਗਈ ਆ, ਅਸੀਂ ਵੇਖ ਲਿਆ ਆਪਣੀ ਡੈੱਡ ਬੋਡੀ ਕੁੜੀ ਨੂੰ। ਹਾਏ, ਇੱਕ ਸਾਲ ਹੋਇਆ, ਇੱਕ ਨੂੰ ਇੱਧਰੋਂ ਘੱਲੀ ਸੀ, ਦੋ ਨੂੰ ਪਹੁੰਚੀ। ਅੱਜ ਸਾਡੇ ਇੱਥੇ ਬਕਸੇ 'ਚ ਬੰਦ ਹੋ ਕੇ ਆ ਗਈ 2 ਤਰੀਕ ਨੂੰ।
ਕੀ ਕੰਮ ਕਰਕੇ ਗਏ, ਸਟੱਡੀ ਬੇਸ ਤੇ ਗਏ ਸੀ?
ਨਹੀਂ, ਠੱਡੀ ਬੇ ਤੇ ਗਏ ਗੇ। ਸਰਕਾਰਾਂ ਨੇ ਕੋਈ ਸੁੱਤੀਆਂ ਪਈਆਂ ਸਰਕਾਰਾਂ ਨੇ ਕੋਈ ਕੀ ਕਰਨਗੀਆਂ ਸਰਕਾਰਾਂ ਦੇ ਬੰਦੇ ਨੂੰ ਹੁਣ ਜੋ ਵੀ ਆਪ ਹੀ ਕਰਨਾ ਪੈਂਦਾ, ਹੋਰ ਕੀ ਕਰੇ, ਕੀ ਕਰ ਸਕਦੇ।
ਬੰਦਾ ਧੀ ਪੁੱਤ ਨੂੰ ਬਾਹਰ ਭੇਜਦਾ ਵੀ ਚਲੋ ਆਪਣੇ ਪੈਰਾਂ 'ਤੇ ਸਟੈਂਡ ਹੋ ਜਾਏਗਾ, ਪਰ ਇਸ ਤਰ੍ਹਾਂ ਵੇਖ ਕੇ ਕਿੱਦਾਂ?
ਇਹ ਹੀ ਆ ਹੁਣ ਇਹ ਏਡਾ ਵੱਡਾ ਸਾਡੇ ਨਾਲ ਮਹਾਰਾਜ ਨੇ, ਉੱਪਰ ਵਾਲੇ ਨੇ ਬਹੁਤ ਵੱਡਾ ਸਾਡੇ ਨਾਲ ਕੀਤਾ, ਧੋਖਾ ਕੀਤਾ। ਸਾਨੂੰ ਤੇ ਪਤਾ ਹੀ ਨਹੀਂ ਇਸ ਕੰਮ ਦਾ। ਅਸੀਂ ਤੇ ਬੜੇ ਚਾਵਾਂ ਨਾਲ ਘੱਲੀ ਆ। ਅੱਜ ਪਹਿਲੋਂ ਮੈਂ ਚਾਹੁੰਦਾ ਵੀ ਨਾ ਹੀ ਜਾਵੇ, ਇੱਥੇ ਹੀ ਪੜ੍ਹ ਲਿਖ ਕੇ ਤੇ ਕੰਮ ਕਰੇ। ਨਹੀਂ ਡੈਡੀ ਜਾਣਾ ਹੀ ਜਾਣਾ, ਜਾਣਾ ਹੀ ਜਾਣਾ। ਖਹਿੜੇ ਪੈ ਗਏ ਬੱਚੇ ਇੱਕ ਦੂਜੇ ਵੱਲ ਵੇਖ ਕੇ। ਹੁਣ ਪਤਾ ਥੋੜ੍ਹੀ ਵੀ ਇਹਨੇ ਬੰਦ ਹੋ ਗਿਆ ਜਿਹੜਾ ਪੇਟੀ 'ਚ। ਮਾਂ ਬਾਪ ਤੇ ਕਰਦੇ ਹੀ ਆ ਬੱਚਿਆਂ ਵਾਸਤੇ।
ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਉਹ ਇੱਕ ਆਪਾਂ ਕਹਿ ਸਕਦੇ ਆ ਵੀ ਕੁੜੀਆਂ ਨੂੰ ਨਾ ਕੱਲੋ, ਆਪਣੇ ਬੱਚੇ ਜਿਹਦੇ ਦੋ ਚਾਰ ਆ, ਇੱਕ ਅੱਧਾ ਕੱਲੋ, ਨਾ ਕੱਲੋ ਸਾਰਿਆਂ ਨੂੰ। ਹੁਣ ਅਸੀਂ ਤੇ ਹੈਗੇ ਚਲੋ ਦੋ ਤਿੰਨ ਬੱਚੇ ਆ ਮੇਰੇ, ਦੋ ਗੁੱਡੀਆਂ, ਇੱਕ ਵੱਡੀ ਆ, ਇਹਦੀ ਕਿਸਮਤ ਹੀ ਏਦਾਂ ਸੀ, ਕੀ ਕਰ ਸਕਦੇ ਆ।
ਵੱਡੀ ਗੁੱਡੀ ਸੀ ਇਹ?
ਨਹੀਂ, ਇਹ ਛੋਟੀ ਗੁੱਡੀ ਸੀ, ਛੋਟੀ ਗੁੱਡੀ ਆ। ਵੱਡੀ ਗੁੱਡੀ ਨੂੰ ਪਹਿਲੋਂ ਘੱਲਣਾ ਸੀ, ਉਹਦੇ ਕੋਲ ਨਹੀਂ ਆਏ, ਨੰਬਰ ਨੰਬਰ ਨਹੀਂ ਆਏ ਉਹਦੇ ਕੋਲ। ਕੁਛ ਕੀਤਾ ਨੇ ਇਹਨੇ ਪਹਿਲੀ ਵਾਰੀ ਕਰਕੇ ਦਾ ਅੰਜਲ ਹੀ ਇੰਨਾ ਸੀਗਾ, 4 ਮਹੀਨਿਆਂ ਦੇ ਵਿੱਚ ਵਿੱਚ ਬਣ ਕੇ ਤੇ
ਕਿਹੜੀ ਕੰਟਰੀ ਸਰ?
ਕਿਹੜੀ ਕੰਟਰੀ 'ਚ ਗਏ ਸੀ?
ਉਹ ਗਈ ਹੈ। ਇਹ ਕੈਨੇਡਾ ਗਈ ਸੀ।
ਬੱਚੀ ਨਾਲ ਕੀ ਹੋਇਆ?
ਹਾਏ, ਮੈਨੂੰ ਤੇ ਆਂਦੇ ਐਕਸੀਡੈਂਟ ਹੋਇਆ, ਮੈਨੂੰ ਕੀ ਪਤਾ ਹੁਣ ਗਾੜੀ ਕੀ ਹੋਇਆ ਵਾ। ਮੇਰੀ ਧੀ ਨਾਲ ਕੀ ਪਤਾ ਕੀ ਹੋਇਆ, ਮੈਨੂੰ ਇਹੋ ਆਂਦੇ ਐਕਸੀਡੈਂਟ ਹੋਇਆ। ਹਾਏ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਏ, ਮੇਰੀ ਧੀ ਦਾ ਮੈਨੂੰ ਇਨਸਾਫ ਚਾਹੀਦਾ, ਹੋਰ ਨਹੀਂ ਮੈਨੂੰ ਕੁਛ ਵੀ ਚਾਹੀਦਾ। ਮੈਨੂੰ ਇਨਸਾਫ ਚਾਹੀਦਾ ਆਪਣੀ ਧੀ।
ਮਨ ਨੂੰ ਇਹ ਵੱਡਾ ਝਟਕਾ ਲੱਗਾ ਏ। ਮ੍ਰਿਤਕ ਦੇਹ ਦਾ ਜਦੋਂ ਅਸੀਂ ਸਰੀਰ ਵੇਖਿਆ ਏ ਤੇ ਸਾਰੇ ਪਰਿਵਾਰ ਦੀਆਂ ਜਿਹੜੀਆਂ ਨੇ ਉਹ ਭੁੱਬਾਂ ਨਿਕਲੀਆਂ ਵਾ। ਕਿਹਾ ਨਹੀਂ ਜਾ ਸਕਦਾ ਜੋ ਪਰਿਵਾਰ ਦੇ ਜੀਅ ਮਨ ਦੇ ਉੱਤੇ ਬੀਤਣ ਦੀ ਆ, ਇਹ ਅਸੀਂ ਸਾਰੇ ਆਪ ਪਰਿਵਾਰ ਦੇ ਜੀਅ ਜਾਣਦੇ ਹਾਂ। ਚਲੋ ਬਾਕੀ ਰੱਬ ਦਾ ਭਾਣਾ ਵਾ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਆ ਦੇ ਮਾਵਾ ਕਉ ਸਰ। ਗੁਰਬਾਣੀ ਦਾ ਭਾਣਾ ਜਿਹੜਾ ਵਾ ਨਾ, ਉਹ ਮੰਨਣਾ ਪੈਣਾ ਵਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।